ਕੇਂਦਰ ਸਰਕਾਰ ਦੇ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਹੋਰ ਮੰਤਰੀਆਂ ਵੱਲੋਂ ਕਾਂਗਰਸ ਪਾਰਟੀ ਦੇ ਨੇਤਾ ਰਾਹੁਲ ਗਾਂਧੀ ਖਿਲਾਫ ਮਾੜੀ ਸ਼ਬਦਾਵਲੀ ਅਤੇ ਮਾੜੀਆਂ ਟਿੱਪਣੀਆਂ ਕੀਤੇ ਜਾਣ ਦੇ ਵਿਰੋਧ ਵਿੱਚ ਸਮਰਾਲਾ ਵਿਖੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸੀਨੀਅਰ ਆਗੂ ਐਡਵੋਕੇਟ ਜਸਪ੍ਰੀਤ ਸਿੰਘ ਕਲਾਲ ਮਾਜਰਾ ਦੀ ਅਗਵਾਈ ਵਿੱਚ ਕੇਂਦਰ ਸਰਕਾਰ ਅਤੇ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਆਗੂਆਂ ਨੇ ਕੇਂਦਰ ਦੀ ਸਰਕਾਰ ਅਤੇ ਉਹਨਾਂ ਦੇ ਮੰਤਰੀਆਂ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਦੀ ਨਿਖੇਧੀ ਕੀਤੀ।
ਪਿਛਲੇ ਦਿਨੀਂ ਜਿਹੜੇ ਕੇਂਦਰ ਦੇ ਰੇਲ ਰਾਜ ਮੰਤਰੀ ਨੇ ਸ਼੍ਰੀ ਰਵਨੀਤ ਬਿੱਟੂ, ਉਹਨਾਂ ਨੇ ਤੇ ਇੱਕ ਯੂਪੀ ਦੇ ਭਾਜਪਾ ਦੇ ਮੰਤਰੀ ਨੇ ਰਘੁਰਾਜ ਸਿੰਘ, ਉਹਨਾਂ ਨੇ ਦੋਹਾਂ ਨੇ ਬੜੀ ਬੇਹੱਦ ਹਿੰਸਕ ਤੇ ਬੇਹੱਦ ਨਿੰਦਣਯੋਗ ਜਿਹੜਾ ਬਿਆਨਬਾਜ਼ੀ ਹੈ, ਉਹ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਵਿਰੋਧੀ ਧਿਰ ਦੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਹਿੰਦੁਸਤਾਨ ਦੀ ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਨੇ, ਮੈਂਬਰ ਪਾਰਲੀਮੈਂਟ ਨੇ, ਬੜੇ ਸੀਨੀਅਰ ਨੇਤਾ ਨੇ, ਉਹਨਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਹੈ ਤੇ ਉਹਨਾਂ ਨੂੰ ਹਿੰਦੁਸਤਾਨ ਦਾ ਇੱਕ ਨੰਬਰ ਅੱਤਵਾਦੀ ਨੰਬਰ 1 ਕਿਹਾ। ਬੜੀ ਬੇਹੱਦ ਨਿੰਦਣਯੋਗ ਇਹ ਜਿਹੜੀ ਬਿਆਨਬਾਜ਼ੀ ਹੈ। ਇਸ ਕਰਕੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਕਰੋੜਾਂ ਵਰਕਰਾਂ ਦੇ ਅੰਦਰ ਬੜਾ ਰੋਸ ਹੈ। ਇਹਦੇ ਨਾਲ ਨਾਲ ਇਹਨਾਂ ਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ BJP ਦੀਆਂ, ਉਹਨਾਂ ਦਾ ਇੱਕ ਸ਼ਿਵ ਸੈਨਾ ਸ਼ਿੰਦੇ ਜਿਹੜੀ ਮਹਾਰਾਸ਼ਟਰ 'ਚ ਸਰਕਾਰ ਹੈ, ਉਹਦਾ ਇੱਕ ਵਿਧਾਇਕ ਹੈ, ਉਹਨੇ ਇੱਥੋਂ ਤੱਕ ਕਿਹਾ ਕਿ ਬਈ ਜਿਹੜਾ ਰਾਹੁਲ ਗਾਂਧੀ ਦੀ ਜੀਭ ਵੱਢ ਕੇ ਲਿਆਊਗਾ, ਉਹਨੂੰ 11 ਲੱਖ ਰੁਪਇਆ ਇਨਾਮ ਦਿੱਤਾ ਜਾਊਗਾ। ਸੋ ਇਸ ਕਿਸਮ ਦੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ, ਉਹ ਪਿਛਲੇ ਦਿਨੀਂ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਹੋਈਆਂ ਨੇ, ਜਿਸ ਕਰਕੇ ਸਾਰੇ ਕਾਂਗਰਸ ਦੇ ਵਰਕਰਾਂ ਨੂੰ ਇਹ ਲੱਗਦਾ ਹੈ ਕਿ ਇਹ ਜਿਹੜੀਆਂ ਬਿਆਨਬਾਜ਼ੀਆਂ ਸ਼੍ਰੀ ਰਾਹੁਲ ਗਾਂਧੀ ਦੀ ਲੋਕਪ੍ਰਿਯਤਾ ਤੋਂ ਡਰ ਕੇ, ਘਬਰਾ ਕੇ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ, ਉਹਨਾਂ ਦੇ ਸੂਬਿਆਂ ਦੇ ਮੰਤਰੀਆਂ ਵੱਲੋਂ ਜਾਂ ਉਹਨਾਂ ਦੇ ਹੋਰ ਲੀਡਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਇਹ ਦਿਨ ਜਿਹੜਾ ਹੈ ਇਹਨਾਂ ਦੇ ਅੰਦਰ ਉਹਨਾਂ ਦੀ ਲੋਕਪ੍ਰਿਯਤਾ ਤੋਂ ਵੱਡਾ ਡਰ ਜਿਹੜਾ ਹੈ ਸ਼੍ਰੀ ਰਾਹੁਲ ਗਾਂਧੀ ਤੋਂ ਇਹਨਾਂ ਨੂੰ ਲੱਗ ਰਿਹਾ ਹੈ।
ਅੱਜ ਉਹ ਰਵਨੀਤ ਬਿੱਟੂ, ਜਿਹਨੂੰ ਕਾਂਗਰਸ ਨੇ ਉਂਗਲੀ ਫੜ ਕੇ ਪ੍ਰਧਾਨ ਬਣਾਇਆ ਪ੍ਰਦੇਸ਼ ਦਾ, ਫਿਰ ਤਿੰਨ ਵਾਰ ਐਮਪੀ ਬਣਾਇਆ, ਔਰ ਉਹ ਪਰਿਵਾਰ ਜਿਹੜਾ ਤਿੰਨ ਪੁਸ਼ਤਾਂ ਤੋਂ ਕਾਂਗਰਸ ਦੇ ਨਾਲ ਚੱਲਿਆ ਆ ਰਿਹਾ ਸੀ, ਔਰ ਉਹਨਾਂ ਦੇ ਦਾਦੇ ਨੇ ਜਿਹੜੀ ਸ਼ਹੀਦੀ ਦਿੱਤੀ, ਉਸ ਦੀ ਬਦੌਲਤ ਬਿੱਟੂ ਦਾ ਨਾਮ ਅੱਗੇ ਆਇਆ। ਨਹੀਂ ਬਿੱਟੂ ਦੀ ਕੀ ਕੀ ਹਸੀਅਤ ਸੀ? ਕੋਈ ਹਸੀਅਤ ਸੀ ਉਸ ਦੀ ਪਰਸਨਲ ਕੋਈ ਹਸੀਅਤ ਨਹੀਂ ਸੀ। ਜੇ ਹਸੀਅਤ ਸੀ ਤਾਂ ਸਾਰੀ ਬੇਅੰਤ ਸਿੰਘ ਕਰਕੇ ਸੀ। ਅੱਜ ਵੀ ਜਿੱਥੇ ਤੱਕ ਉਹ ਪਹੁੰਚਿਆ ਸੀ, ਉਹ ਸਾਰਾ ਬੇਅੰਤ ਸਿੰਘ ਕਰਕੇ ਪਹੁੰਚਿਆ ਸੀ। ਅੱਜ ਉਹ BJP ਦੇ ਔਰ ਵੰਡ ਪਾਊ ਤਾਕਤਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਔਰ ਇਸ ਤਰ੍ਹਾਂ ਦਾ ਬਿਆਨ ਉਹਨੇ ਦਿੱਤਾ, ਜਿਹਦੇ ਜਿਹਦੇ ਮਿੰਨਤਾਂ ਕਰ ਕਰਕੇ ਜਿਹਦੀਆਂ ਇਹ ਟਿਕਟਾਂ ਮੰਗਦਾ ਸੀ, ਜਿਹਦੇ ਮਗਰ ਮਗਰ ਜਦੋਂ ਪੰਜਾਬ 'ਚ ਯਾਤਰਾ ਆਈ ਆ, ਮਗਰ ਮਗਰ ਘੁੰਮਦਾ ਸੀ, ਅੱਜ ਉਹਨੂੰ ਇਹ ਅੱਤਵਾਦੀ ਦੱਸਦਾ ਲੋਕਾਂ ਦੇ ਹੱਥ ਦੇ ਉੱਤੇ ਚੜ੍ਹ ਕੇ, ਲੇਕਿਨ ਅਸਲੀਅਤ ਨੇ ਅਸਲੀਅਤ ਰਹਿਣਾ। ਇਹ ਜਿਹੜੀ BJP ਆ, ਇਹ ਲੋਕਾਂ ਨੂੰ ਵਰਤਦੀ ਆ, ਵਰਤ ਕੇ ਪੂੰਝ ਕੇ ਉਹ ਮਾਰਦੀ ਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।